ਜੀ। ਛੋਟੇ weight ਬਾਰੇ ਦੱਸੋ ਵੀ ਛੋਟੇ weight ਬਾਰੇ, ਜਿੱਥੇ ਵੱਡੇ weight ਦੇਖਣ ਲਈ ਲੋਕ ਵੀ ਆਉਂਦੇ ਨੇ ਤੇ ਕਮੈਂਟਰੀ ਵਾਲੇ ਵੀ, ਜਿਹੜੇ ਵੱਡੇ ਕਮੈਂਟੇਟਰ ਨੇ ਤੁਹਾਡੇ ਵਰਗੇ, ਉਹ ਵੀ ਸੋਚਦੇ ਨੇ ਕਿ ਵੱਡੇ ਮੈਚਾਂ 'ਚ ਹੀ ਬੋਲਾਂਗੇ, ਛੋਟੇ ਮੈਚ ਦੇ ਬਾਰੇ ਤੁਸੀਂ ਵੀ ਨਹੀਂ ਆਉਂਦੇ ਹੁੰਦੇ ਤੇ ਛੋਟੇ ਵਾਲੇ ਦੇਖਣ ਵੀ ਨਹੀਂ ਆਉਂਦੇ, ਛੋਟਿਆਂ ਨੂੰ ਨਾਮ ਵੀ ਬੜਾ ਥੋੜਾ ਹੁੰਦਾ ਹੈਗਾ। ਛੋਟਿਆਂ ਦੀ ਗੱਲ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਹੈਪੀ ਜੀ, ਦੇਖੋ, ਇੱਥੇ ਮੈਂ ਇੱਕ ਪੱਖ ਜਿਹੜਾ ਅਨਾਉਂਸਰਾਂ ਵੱਲੋਂ ਕਲੀਅਰ ਕਰ ਦੇਵਾਂ। ਪਹਿਲੀ ਗੱਲ ਤਾਂ ਜਿਹੜੇ ਛੋਟੇ ਵਜ਼ਨ ਵਾਲੇ ਪਲੇਅਰ ਨੇ, ਉਹਨਾਂ ਦੇ ਮੈਚ ਹੋਣੇ ਚਾਹੀਦੇ ਆ। ਪਿੰਡਾਂ ਦੇ ਵਿੱਚ ਕੋਈ ਕੋਈ ਐਸਾ ਟੂਰਨਾਮੈਂਟ ਹੁੰਦਾ ਸੀ ਜਿਹੜਾ 3 ਦਿਨ ਤੋਂ ਘੱਟ ਹੋਵੇ। ਪਹਿਲੇ 2 ਦਿਨ ਤਾਂ ਵਜ਼ਨੀ ਮੈਚ ਚੱਲੇ। ਅੱਜ ਕੱਲ੍ਹ ਹਰੇਕ ਟੂਰਨਾਮੈਂਟ ਲਗਭਗ 1 ਦਿਨ ਦਾ ਹੁੰਦਾ ਹੈ। ਪਰ ਆਹ ਜਿਹੜਾ ਤੁਸੀਂ ਪਿਛਲੇ ਸੀਜ਼ਨ ਤੋਂ ਦੇਖਿਆ ਆਪਾਂ, ਇੱਕ ਤਾਂ ਨਿਰੋਲ ਕਬੱਡੀ ਵੱਲ ਵਿਸ਼ੇਸ਼ ਧਿਆਨ ਦਿੱਤਾ ਗਿਆ ਕਈ ਪਿੰਡਾਂ ਵੱਲੋਂ ਵੀ ਯਾਰ ਪਿੰਡਾਂ ਦੇ ਵਿੱਚੋਂ ਪਲੇਅਰ ਠਾਏ ਜਾਣ ਨਵੇਂ। ਔਰ ਦੂਜਾ ਵਜ਼ਨੀ ਕਬੱਡੀ ਨੂੰ ਫਿਰ ਦੁਬਾਰਾ ਜਿਹੜਾ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਜਿਹੜੀ ਸਾਡੇ ਅਨਾਉਂਸਰਾਂ ਦੀ ਗੱਲ ਹੈ, ਕਮੈਂਟੇਟਰਾਂ ਦੀ, ਕਿ ਵੱਡੇ ਜਿਹੜੇ ਅਨਾਉਂਸਰ ਨੇ, ਲੰਬਾ ਤਜਰਬਾ ਰੱਖਣ ਵਾਲੇ, ਉਹ ਕਬੱਡੀ ਓਪਨ ਦੇ ਮੈਚਾਂ 'ਚ ਹੀ ਆਉਂਦੇ ਆ, ਛੋਟੇ ਮੈਚਾਂ ਵੱਲ ਉਹ ਘੱਟ ਆਉਂਦੇ ਆ। ਉਹਦਾ ਕਾਰਨ ਇਹ ਹੈ, ਜਦੋਂ ਇੱਕ ਟੂਰਨਾਮੈਂਟ ਤੇ ਮੰਨ ਲਓ 6 ਜਾਂ 8 ਅਨਾਉਂਸਰ ਸੱਦੇ ਹੋਏ ਆ, ਚਾਰ ਅਨਾਉਂਸਰਾਂ ਨੂੰ ਕਿਹਾ ਹੁੰਦਾ ਕਿ ਤੁਸੀਂ ਓਪਨ ਦੇ ਮੈਚ ਬੋਲਣੇ ਆ, ਚਾਰ ਨੂੰ ਕਿਹਾ ਹੁੰਦਾ ਕਿ ਤੁਸੀਂ ਨਵੇਂ ਹੋ ਜਾਂ ਛੋਟੇ ਹੋ, ਤੁਸੀਂ ਵਜ਼ਨੀ ਮੁਕਾਬਲੇ ਜਿਹੜੇ ਉਹਨਾਂ 'ਚ ਆਪਣੀ ਡਿਊਟੀ ਨਿਭਾਉਣੀ ਹੈ। ਜੇ ਛੋਟੇ ਮੈਚਾਂ 'ਚ ਆ ਕੇ ਵੀ ਵੱਡਾ ਬੁਲਾਰਾ ਜਾਂ ਕੋਈ ਜਿਹੜੀ ਓਪਨ 'ਚ ਡਿਊਟੀ ਹੈ ਜਿਹਦੀ ਕਲੱਬ ਨੇ ਲਾਈ ਹੋਈ ਹੈ, ਜੇ ਛੋਟੇ ਮੈਚ ਵੀ ਆ ਕੇ ਉਹਨੇ ਸਾਂਭ ਲਏ, ਫਿਰ ਉਹ ਬਾਕੀਆਂ ਨੂੰ, ਚਾਰਾਂ ਨੂੰ ਵਿਚਾਰਿਆਂ ਨੂੰ, ਉਹਨਾਂ ਨੂੰ ਕਿੱਥੇ ਮੌਕਾ ਮਿਲੂਗਾ? ਤਾਂ ਉਹ ਅਨਾਉਂਸਰ ਦੀ ਕੋਸ਼ਿਸ਼ ਹੁੰਦੀ ਹੈ ਵੀ ਯਾਰ ਜੇ ਅੱਠ ਟੀਮਾਂ ਬੁਲਾਈਆਂ, ਸੱਤ ਮੈਚ ਨੇ, ਅਸੀਂ ਚਾਰ ਅਨਾਉਂਸਰ ਆਂ, ਚਾਰਾਂ ਦੇ ਵਿੱਚੋਂ ਮੰਨ ਲਓ ਸਾਨੂੰ ਤਿੰਨ ਤਿੰਨ ਮੈਚ ਜਿਹੜੇ ਉਹ ਬੋਲਣ ਨੂੰ ਮਿਲੇ ਰਲ ਕੇ ਜੁਆਇੰਟ, ਤਾਂ ਫਾਈਨਲ ਮੈਚ ਰਲ ਮਿਲ ਕੇ ਬੋਲ ਲੈਣਾ ਹੈ, ਤਾਂ ਛੋਟੇ ਜਿਹੜੇ ਚਾਰ ਅਨਾਉਂਸਰ ਨੇ ਉਹਨਾਂ ਨੂੰ ਕਿੱਥੇ ਮੌਕਾ ਮਿਲੂ?
ਜੀ, ਮੌਕਾ ਮਿਲਣਾ ਚਾਹੀਦਾ।
ਮੌਕਾ ਮਿਲਣਾ ਚਾਹੀਦਾ। ਗੱਲ ਮੌਕੇ ਦੀ ਹੈ ਕਿ ਕੋਈ ਵੀ ਬੰਦਾ ਉੱਥੇ ਆਪਣਾ, ਜਿਵੇਂ ਕਹਿੰਦੇ ਹੁੰਦੇ ਆ ਵੀ ਆਪਣੀ ਉਹ ਕਾਬਲੀਅਤ ਦਿਖਾ ਕੇ ਜਾਵੇ।
ਪਰ ਵਜ਼ਨੀ ਮੁਕਾਬਲੇ ਹੋਣੇ ਚਾਹੀਦੇ।
ਵਜ਼ਨੀ ਕਬੱਡੀ ਹੋਣੀ ਚਾਹੀਦੀ ਹੈ, ਸਾਰੇ ਬੰਦਿਆਂ ਨੂੰ ਮੌਕਾ ਮਿਲਣਾ ਚਾਹੀਦਾ ਹੈ। ਔਰ ਮੈਂ ਇੱਥੇ ਤੁਹਾਡੇ